ਸਹੀ ਪੁੱਛੋ, ਸਤਿਗੁਰੂ ਤੋਂ ਡਿਊਟੀ ਮੰਗੀ ਬਈ ਸੱਚੇ ਪਾਤਸ਼ਾਹ ਮੈਨੂੰ ਤਾਂ ਇਹ ਡਿਊਟੀ ਬਖਸ਼ ਦੇ, ਇਹਨਾਂ ਦੀ ਸੇਵਾ ਬਖਸ਼ ਦੇ।
ਹਾਂਜੀ, ਲਓ ਵੀ ਆਹ ਜਾਨਵਰ ਜਿਹੜਾ ਬਾਪੂ ਦਾ ਹੈਗਾ ਵਾ, ਜੇ ਕੋਈ ਸ਼ੌਕੀਨ ਬੰਦਾ ਹੋਇਆ ਤਾਂ ਸੰਪਰਕ ਕਰਿਓ ਬਾਪੂ ਨਾਲ, ਤੇ ਇਹ ਜਾਨਵਰ ਬਾਪੂ ਕਹਿੰਦਾ ਆਪਾਂ ਦੇ ਦਿਆਂਗੇ। ਕੀ ਹਾਲ ਹੈ ਵੀ ਸੱਜਣੋ, ਅੱਜ ਆਪਾਂ ਬੈਠੇ ਆ ਪਿੰਡ ਰਾਜੇਆਣਾ, ਨਾਲ ਬਾਪੂ ਜੀ ਬੈਠੇ ਆ ਜੋ ਜਾਣ ਪਹਿਚਾਣ ਦੇ ਮੁਹਤਾਜ ਨਹੀਂਗੇ। ਹਰ ਇੱਕ ਬੰਦਾ ਸੋਚਦਾ ਵੀ ਬਾਪੂ ਜੀ ਉਹਨਾਂ ਕੋਲੇ ਮਿਲ ਕੇ ਆਈਏ, ਬੈਠ ਕੇ ਆਈਏ, ਦਸ ਮਿੰਟ ਗੱਲਾਂ ਸੁਣੀਏ ਤੇ ਬਾਪੂ ਦੇ ਜਾਨਵਰ ਦੇਖ ਕੇ ਆਈਏ, ਬਾਪੂ ਉਹਨਾਂ ਤੋਂ ਕੁਛ ਚੰਗਾ ਸਿੱਖ ਕੇ ਆਈਏ। ਬਾਪੂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ
ਵੇਖਣ ਵਾਲੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਸੱਚੇ ਪਾਤਸ਼ਾਹ ਸਭ ਤੇ ਮਿਹਰ ਕਰੀ, ਇੱਕ ਇੱਕ ਮੋਹਰ ਸਭ ਨੂੰ ਦੇਈਂ ਘੋੜਿਆਂ ਦੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬਾਪੂ ਜੀ ਆਹ ਗੱਲ ਹੀ ਆਪਾਂ ਪਹਿਲਾਂ ਕਰ ਗਏ, ਆਪਾਂ ਉੱਤੇ ਗੱਲ ਕਰਦੇ ਸੀ ਅੱਗੇ ਆ ਵੀ ਘੋੜਾ ਹਰ ਇੱਕ ਬੰਦਾ ਵੀ ਲਿਆ ਨਹੀਂ ਸਕਦਾ ਹਨਾ। ਤੁਸੀਂ ਇੱਕ ਗੱਲ ਗੁਰੂ ਜੀ ਵਾਲੀ ਸੁਣਾਈ ਸੀ ਕਿਵੇਂ?
ਉਹ ਵੇਖੋ ਜੀ, ਮਿਹਰ ਹੋ ਜੇ ਨਾ ਸੱਚੇ ਪਾਤਸ਼ਾਹ ਦੀ, ਇੱਕ ਦੇ ਹਜ਼ਾਰਾਂ ਕਲਿਆਰ ਦਿੰਦਾ।
ਹਾਂਜੀ ਬਿਲਕੁਲ ਜੀ।
ਬਸ ਮੈਂ ਕੌਣ ਬੰਦਾ ਸੀ ਰੱਖਣ ਵਾਲਾ, ਉਹਦੀ ਮਿਹਰ ਹੋਈ।
ਹਾਂ ਤੁਸੀਂ ਹਾਂਜੀ
ਇਹ ਸੰਗਤ ਪੁੱਛਣ ਲੱਗੀ, ਮਹਾਰਾਜ ਜਦੋਂ ਖੁਸ਼ ਹੁੰਦੇ ਆ, ਆਂਦੇ ਭਾਈ ਉਦੋਂ ਅਸੀਂ ਬਹੁਤ ਖੁਸ਼ੀ 'ਚ ਦੁੱਧ ਪੁੱਤ ਬਖਸ਼ਦੇ ਹਾਂ।
ਹਾਂਜੀ
ਆਂਦੇ ਮਹਾਰਾਜ ਜਦੋਂ ਨਿਹਾਲ, ਆਂਦੇ ਜਦੋਂ ਨਿਹਾਲ ਹੁੰਦੇ ਆ ਘੋੜੇ ਦੀ ਸਵਾਰੀ ਬਖਸ਼ਦੇ ਹਾਂ।
ਠੀਕ ਹੈ ਜੀ।
ਘੋੜਾ ਜਕੇ ਤਕੇ ਘਰ ਨਹੀਂ ਜਾਂਦਾ, ਉੱਥੇ ਜਾਂਦਾ ਜਿੱਥੇ ਸਤਿਗੁਰਾਂ ਦੀ ਮਿਹਰ ਹੋਵੇ।
ਮਿਹਰ ਹੋਵੇ, ਸਹੀ ਗੱਲ ਹੈ ਜੀ।
ਇਹ ਗੁਰੂ ਕੀਆਂ ਮੋਹਰਾਂ ਬਈ, ਮੈਂ ਤਾਂ ਇਹ ਸਮਝਦਾ
ਹਾਂਜੀ ਬਿਲਕੁਲ ਜੀ, ਬਿਲਕੁਲ। ਕਿਉਂਕਿ ਇਹਦੇ ਲਈ ਇਹ ਜੇ ਘੋੜਾ ਖਰੀਦ ਲਿਆਂਦਾ, ਪੈਸਾ ਤਾਂ ਆ ਜਾਂਦਾ ਬੰਦੇ ਕੋਲੇ, ਪਰ ਉਹਨਾਂ ਸਮਾਂ ਨਹੀਂ ਮਿਲ ਦੇ ਸਕਦਾ ਬੰਦਾ, ਤੇ ਸਮੇਂ ਬਿਨਾਂ ਇਹ ਬਚਦੇ ਨਹੀਂ ਹਨਾ ਜੀ।
ਨਾ ਜੀ ਵੱਜਦੇ ਨਹੀਂ, ਸਾਂਭਦੇ ਨਹੀਂ ਜੀ। ਹਾਂ
ਕਿਉਂਕਿ ਇਹਨੂੰ ਸਾਂਭਣ ਲਈ ਤਾਂ ਆਪਦੇ ਜਾਣੀ ਕਿ ਆਪਦੇ ਬੱਚੇ ਤੋਂ ਜ਼ਿਆਦਾ ਸੰਭਾਈ ਇਹਨਾਂ ਦੀ ਕਰਨੀ ਪੈਂਦੀ।
ਬਿਲਕੁਲ ਜੀ। ਮੈਂ ਵੇਖੋ ਵੀ ਸ਼ੇਰੋ, ਮੈਂ ਪਰਿਵਾਰ 'ਚ ਨਹੀਂ ਬਹਿੰਦਾ ਪੈਂਦਾ, ਇਹਨਾਂ ਕੋਲੇ ਮੰਜਾ ਡਾਹੁਣਾ।
ਹਾਂਜੀ।
ਦੋ ਟਾਈਮ ਗੇੜਾ ਮਾਰੀਦਾ, ਕੀ ਤੁਰਦਾ ਠੀਕ ਹੈ, ਖੜਾ ਬਹਿੰਦਾ ਉੱਠਦਾ ਤਾਂ ਨਹੀਂ।
ਹੂੰ ਹਾਂਜੀ ਹੂੰ
ਇਸ ਤਰ੍ਹਾਂ ਵੀ ਖਿਆਲ ਰੱਖਣਾ ਪੈਂਦਾ ਇਹਨਾਂ 'ਚ।
ਬਿਲਕੁਲ ਜੀ।
ਹਾਂ
ਬਾਕੀ ਤੁਸੀਂ ਹਜੇ ਵੀ ਹੁਣ ਜਿਵੇਂ ਆਪਾਂ ਘੋੜਾ ਫੜਦੇ ਸੀਗੇ ਉਧਰ ਵੀ, ਹਜੇ ਵੀ ਵਿੱਚ ਪੂਰਾ ਤੁਸੀਂ ਕਹਿੰਦੇ ਪਾਣੀ 'ਚ ਵੀ ਵੜ ਜਾਂਦੇ ਇੱਥੇ ਵੀ ਹਨਾ।
ਹੂੰ ਬਈ ਮੈਂ ਤਾਂ ਫਿਰ ਕਰਨਾ ਪੈਂਦਾ ਕੰਮ।
ਸਰੀਰਕ ਢਾਂਚਾ ਵੀ ਬੰਦੇ ਦਾ ਉਹ ਜਿਹਾ ਰਹਿੰਦਾ, ਸਰੀਰਕ ਪੱਖੋਂ ਹੌਸਲੇ 'ਚ ਰਹਿੰਦਾ ਬੰਦਾ।
ਹਾਂ ਮੈਂ ਤਾਂ ਜੇ ਸਹੀ ਪੁੱਛੋ, ਸਤਿਗੁਰੂ ਤੋਂ ਡਿਊਟੀ ਮੰਗੀ ਬਈ ਸੱਚੇ ਪਾਤਸ਼ਾਹ ਮੈਨੂੰ ਤਾਂ ਇਹ ਡਿਊਟੀ ਬਖਸ਼ ਦੇ, ਇਹਨਾਂ ਦੀ ਸੇਵਾ ਬਖਸ਼ ਦੇ ਬਸ।
ਹਾਂਜੀ ਠੀਕ ਹੈ ਜੀ।
ਬਸ
ਤੇ ਬਾਪੂ ਆਪਣੇ ਕੋਲ ਕਿੰਨੇ ਜਾਨਵਰ ਹੋ ਗਏ ਹੁਣ ਜੀ?
ਹੁਣ ਜੀ ਮੈਂ ਨਾ ਤਿੰਨ
ਚਾਰ ਤਾਂ ਇੱਥੇ ਹੀ ਖੜੇ ਆਪਣੇ, ਤਿੰਨ ਤਿੰਨ ਅੰਦਰ ਹਨਾ, ਸੱਤ ਹੋ ਗਏ, ਸੱਤ ਹੋ ਗਏ।
ਛੇ ਸੱਤ ਆ ਬਈ। ਹਾਂ ਹਾਂ
ਹਾਂਜੀ। ਤੇ ਬਾਪੂ ਆਪਾਂ ਜਿਵੇਂ ਅੱਗੇ ਵੀ ਆਪਾਂ ਇੱਕ ਦੋ ਵਾਰ ਬੈਠੇ ਸੀਗੇ ਨਾ, ਗੱਲਾਂ ਬਾਤਾਂ ਕਰਦੇ ਹੁੰਦੇ ਵੀ ਤੁਸੀਂ ਰੱਖਦੇ ਜ਼ਿਆਦਾ ਆਹ ਮੱਝੂ ਕੀ ਲਾਈਨ ਮਾਰਵਾੜੀ 'ਚ ਹੀ ਜ਼ਿਆਦਾ ਰੱਖਦੇ ਆ ਹਨਾ, ਵੀ ਇਹ ਕੀ ਕਾਰਨ ਆ ਜੀ?
ਹਾਂ। ਇਹ ਸ੍ਰੀ ਮਾਨ ਜੀ ਜਿਹੜੇ ਇਹ ਜਾਨਵਰ ਆ ਮੱਝੂ ਕੀ ਲੈਣਾ, ਅਸਲ ਤਾਂ ਹੈਗੀ ਆ ਇਹ ਕਾਬਲ ਕੰਧਾਰ ਦੀ ਨਸਲ ਮੁੱਢ ਤੋਂ।
ਅੱਛਾ ਜੀ।
ਮੁੜ ਕੇ ਆਪਣੇ ਪੰਜਾਬ 'ਚ ਉਦੋਂ ਲੜਾਈਆਂ ਯੁੱਧ ਹੁੰਦੇ ਰਹਿੰਦੇ, ਪਾਤਸ਼ਾਹ ਦੇ ਵੀ ਕਾਬਲ ਕੰਧਾਰ ਨੂੰ ਜਾਓ, ਉੱਥੋਂ ਲਿਆਓ ਚੰਗੇ ਘੋੜੇ।
ਹਾਂ।
ਉਦੋਂ ਫਿਰ ਵਪਾਰੀ ਲਿਆ ਕੇ ਇੱਥੇ ਦਿੰਦੇ ਸੀ ਘੋੜੇ।
ਅੱਛਾ ਜੀ।
ਮਹਾਰਾਜੇ ਰਣਜੀਤ ਸਿੰਘ ਨੇ ਵੀ ਘੋੜੀ ਇੱਕ ਖੋਹੀ ਸੀ ਮੁਸਲਮਾਨ ਤੋਂ, ਉਹਨੂੰ ਬਹੁਤ ਚੰਗੀ ਲੱਗੀ।
ਠੀਕ ਹੈ ਜੀ। ਹੂੰ
ਪੁੱਛਿਆ ਵੀ ਭਾਈ ਵੇਚ ਲਈ? ਆਉਂਦਾ ਜੀ ਘੋੜੀ ਨਹੀਂ ਵੇਚਣੀ, ਮੇਰੀ ਜਾਨ ਹੈ।
ਹਾਂਜੀ।
ਫੇਰ ਵੀ ਬਾਦਸ਼ਾਹ ਸੀ ਵੀ ਖੋਹ ਲਿਆ ਉਦੋਂ।
ਹੂੰ। ਬਿਲਕੁਲ ਜੀ।
ਆਇਆ ਵੀ ਇਹ ਸ਼ੌਂਕ ਦਾ ਮੁੱਲ ਨਹੀਂ ਗਾ।
ਹਾਂਜੀ ਹਾਂਜੀ। ਜੇ ਆਪਾਂ ਬਾਪੂ ਆਪਣੇ ਪੰਜਾਬ ਦੀ ਲਾਈਨ ਕਹੀਏ ਘੋੜਿਆਂ ਦੇ ਵਿੱਚ, ਆਪਣੀ ਫਿਰ ਮੱਝੂ ਕੇ ਲਾਈਨ ਹੀ ਆਉਂਦੀ ਹੈ ਇਕੱਲੀ, ਜਾਂ ਹੋਰ ਵੀ ਆਪਣੀ ਲਾਈਨ ਚੰਗੀ ਸੀਗੀ?
ਹਾਂਜੀ। ਵੇਖੋ ਜੀ, ਲੈਣ ਤਾਂ ਇਹ ਬਣੀ ਇੱਥੋਂ ਹੀ ਆ, ਕਾਬਲ ਕੰਧਾਰ ਵੱਲੋਂ ਹੀ ਆ।
ਹਾਂਜੀ। ਹਾਂਜੀ।
ਅੱਠ ਕੋ ਤੇ ਬੋਲੀ ਬਦਲ ਜਾਂਦੀ ਹੈ ਤੇ ਵਟ ਨਾ ਵਟ ਪਾਣੀ ਬਦਲ ਜਾਂਦਾ।
ਹਾਂਜੀ। ਹੂੰ।
ਇਹ ਇਹ ਹੁਣ ਆਪਾਂ ਕਹਿ ਦਿੰਦੇ ਪੰਜਾਬ ਦੀ ਨਸਲ ਹੈ।
ਪੰਜਾਬ ਦੀ ਨਸਲ ਹੋ ਗਈ, ਹਾਂਜੀ।
ਹਾਂ,
ਜਿਵੇਂ ਆਪਾਂ ਮਾਰਵਾੜੀ ਰਾਜਸਥਾਨ ਦੀ ਕਹਿ ਦਿੰਦੇ ਹਾਂ ਹਨਾ।
ਪਰ ਆਪਾਂ ਹੁਣ ਵੀ ਕਹਿੰਦੇ ਨੇ ਘੋੜੀਆਂ ਤਾਂ ਆਪਾਂ ਲਿਆਉਂਦੇ ਹਾਂ, ਕਹਿ ਦਈਦਾ ਮਾਰਵਾੜੀ ਰਾਜਸਥਾਨ ਦੀ ਹੈ।
ਹਾਂ।
ਉਦੋਂ ਘੋੜੀਆਂ ਬਈ ਇਹ ਜਿਹੀਆਂ ਚੰਗੀਆਂ ਹੁੰਦੀਆਂ, ਦੋ ਦੋ ਬੰਦੇ ਬੈਠੇ ਕੱਸੀਆਂ ਸੂਏ ਟੱਪ ਜਾਂਦੀ ਸੀ ਘੋੜੀ।
ਅੱਛਾ ਜੀ।
ਇੱਕ ਸਾਡੇ ਇੱਥੇ ਰੋਡੀ ਪਿੰਡ ਸੀਗਾ ਬਸੰਤ ਸਿੰਘ, ਉਹਦੇ ਕੋਲੇ ਲਾਲ ਬੱਲੀ ਸੀ, ਆਹ ਘੋੜੇ ਵਰਗੀ ਘੋੜੀ,
ਹਾਂਜੀ। ਹੂੰ।
ਦੂਰੀਆਂ ਬਾਗਾਂ ਯਾਰ ਸੂਆ ਟੱਪ ਜਾਂਦੀ ਸੀ।
ਹਾਂਜੀ ਹਾਂਜੀ ਹਾਂਜੀ। ਵੀ ਅੱਗੇ ਖਤਮ ਹੋ ਗਈ, ਮੈਂ ਉਹੀ ਗੱਲ ਕਹਿ।
ਉਹ ਨਸਲ ਖਤਮ ਹੋ ਗਈ। ਇਹ ਬਾਹਰਲਿਆਂ ਨੂੰ ਪੈ ਗਏ ਆ, ਆ ਜੀ ਮਾਰਵਾੜੀ ਆ, ਆ ਜੀ ਕਾਠੀਆਬਾਦੀ ਆ, ਬਸ ਇਹ ਆ ਨੁਕਰਾ।
ਹਾਂਜੀ।
ਨੁਕਰੇ ਨੂੰ ਅੱਜ ਤੋਂ ਚਾਲੀ ਸਾਲ ਪਹਿਲਾਂ ਕੋਈ ਬੁੜੇ ਪਸੰਦ ਨਹੀਂ ਸੀ ਕਰਦਿਆਂ ਦੇ ਮੱਖੀਆਂ ਦਾ ਖੌਅ ਆ।
ਠੀਕ ਹੈ ਜੀ।
ਤੇ ਹੁਣ ਵੇਖ ਲਓ ਹੇਠਲੀ ਉੱਤੇ ਆਈ ਜਾਂਦੇ, ਨੁਕਰਾ ਚਾਹੀਦਾ।
ਉਹ ਉੱਤੇ ਆਈ ਜਾਂਦੀ ਆ। ਇਹ ਤਾਂ ਇਹ ਤਾਂ ਜੀ ਸਾਰਾ ਹੀ ਅ, ਘੁੰਮ ਗਿਆ ਕਿ ਜੇ ਆਪਾਂ ਖੇਤੀ ਦੇ ਵਿੱਚ ਕਹੀਏ, ਸੜਕਾਂ ਦੇ ਨੇੜੇ ਜ਼ਮੀਨ ਨਹੀਂ ਰੱਖਦਾ ਸੀ ਕੋਈ, ਕਹਿੰਦੇ ਸੀ ਇੱਥੇ ਤਾਂ ਐਵੇਂ ਹੋਣਾ ਹੀ ਕੁਛ ਨਹੀਂ ਗਾ।
ਕੌਣ ਗਿਆ ਵਾ? ਨਾ ਜੀ,
ਹੁਣ ਸੜਕਾਂ ਵਾਲੀ ਜ਼ਮੀਨ ਮਹਿੰਗੀ ਹੋ ਗਈ, ਦੂਜਿਆਂ ਨੂੰ ਪੁੱਛਦਾ ਕੋਈ ਨਹੀਂ।
ਹਾਂ, ਮਹਿੰਗੀ ਜੀ ਮਹਿੰਗੀ, ਜ਼ਮੀਨ ਦਾ ਭਾਅ ਹੀ ਨਹੀਂ ਰਹਿ ਗਿਆ, ਪੰਜਾਹ ਪੰਜਾਹ ਲੱਖ ਕਿੱਲੇ ਦਾ ਹੋ ਗਿਆ
ਹਾਂਜੀ। ਬਿਲਕੁਲ। ਹੁਣ ਪੈਸਾ ਆ ਗਿਆ ਨਾ ਜੀ। ਅੱਗੇ ਜਿਵੇਂ ਤੁਸੀਂ ਹੁਣ ਤੁਸੀਂ ਜਦੋਂ ਜਿਹੜੇ ਸੋਚ ਤੇ ਰੱਖੀ ਜਾਂਦੇ ਆ ਜਾਨਵਰ, ਅਜੇ ਵੀ ਉਹ ਜਿਹੇ ਰੱਖਦੇ ਆ, ਤੁਸੀਂ ਰੱਖਦੇ ਆ ਵੀ ਸ਼ੌਂਕੀਆ ਤੌਰ ਤੇ ਤੇ ਹੌਸਲੇ ਵਾਲਾ ਜਾਨਵਰ।
ਪੈਸਾ। ਬਈ ਇਹ ਦਲੇਰ ਆ ਘੋੜਾ, ਸੁੰਬ ਤੇ ਧੌਣ ਤੇ ਮੈਂ ਤਾਂ ਉਹ ਉਹਨੂੰ ਘੋੜਾ ਸਮਝਦਾ ਜਿਹਦੀ ਧੌਣ ਸਰਾਈ ਵਰਗੀ ਪਤਲੀ ਤੇ ਸੁੰਬ ਚੰਗੇ ਆ।
ਹਾਂਜੀ। ਠੀਕ ਹੈ ਜੀ।
ਦੂਜਾ ਨੰਬਰ ਇਹ ਆ ਘੋੜਾ ਕਮਚਾਲਾ ਤੇ ਕਮਚਾਰੂ ਨਾ ਹੋਵੇ।
ਹਾਂਜੀ।
ਮੈਨੂੰ ਬਈ ਸਵਾਰੀ ਦਾ ਬਹੁਤ ਸ਼ੌਂਕ ਸੀ। ਮੈਂ ਦਾਰਾਪੁਰ ਇੱਥੋਂ ਵੀਹ ਕੁ ਹੋਊਗਾ, ਡੇਢ ਘੰਟੇ ਜਾ ਵੜਦੇ ਕਾਠੀ ਪਾ ਕੇ ਜਦੋਂ ਘੋੜੀ ਮਿਲਾਉਣੀ ਹੈ।
ਹਾਂ। ਠੀਕ ਹੈ ਜੀ। ਤੇ ਹੁਣ ਬਾਪੂ ਇੱਕ ਆਪਾਂ ਪਿੱਛੇ ਜਿਹੇ ਹੁਣ ਘੋੜੀ ਲਿਆਂਦੀ ਹੈ ਜਿਹੜੀ ਹੁਣ ਵਾਲੀ ਇਹ।
ਹਾਂਜੀ, ਇਹ ਇਹ ਭਾਈ ਮੈਂ ਤਾਂ ਲਿਆਇਆ ਵੀ ਇਹ ਮੱਝੂ ਕਿਆਂ ਖੂਨ ਵਿੱਚ ਹੈਗਾ ਇਹਦੇ।
ਅੱਛਾ ਜੀ।
ਹਾਂ, ਸਵਾਰੀ ਨੂੰ ਚੰਗੀਆਂ ਇਹ, ਚੜਾਈ ਨੂੰ।
ਠੀਕ ਹੈ। ਹਾਂ। ਹਾਂਜੀ। ਠੀਕ ਹੈ।
ਮੇਰੇ ਕੋਲੇ ਘੋੜੇ ਦੋ ਸੀ, ਮੈਂ ਕਿਹਾ ਵੀ ਇਹਨਾਂ ਦੀ ਅਣਸ ਵੱਧ ਜੂਗੀ।
ਹਾਂਜੀ ਹਾਂਜੀ ਹਾਂਜੀ। ਇਹ ਘੋੜੇ ਜਿਹੜੇ ਆਪਣੇ ਵਾਲੇ ਦੋਵੇਂ ਆ ਹੁਣ, ਇਹ ਫਿਰ ਛੱਡਦੇ ਹੋ ਹੁਣ ਮੀਟਿੰਗ ਵਾਸਤੇ ਕਿਸੇ ਤੇ ਜੇ?
ਇਹ ਇਹ ਹੁਣ ਮੈਂ ਜੀ ਛੱਡੇ ਆ, ਤਿਆਰੀ ਕਰਤੀ ਛੱਡ ਦੇਣੇ ਆ, ਛੱਡੇ ਵੇ ਆ।
ਅੱਛਾ ਜੀ।
ਹਾਂ, ਇੱਕ ਤੋਂ ਦੋ ਤਿੰਨ ਘੋੜੀਆਂ ਮਿਲਾਈਆਂ, ਇੱਕ ਤੋਂ ਚਾਰ ਮਿਲਾਈਆਂ।
ਠੀਕ ਹੈ ਜੀ।
ਇਹ ਤੁਸੀਂ ਦੋਵੇਂ ਕਹਿੰਦੇ ਵੀ ਅ, ਇੱਕੋ ਮਾਂ ਪਿਓ ਦੇ ਬੱਚੇ ਆ ਹਨਾ?
ਇੱਕ ਇੱਕੋ ਮਾਂ ਦੇ ਇੱਕੋ ਪਿਓ ਦੇ ਆ ਜੀ।
ਅੱਛਾ ਜੀ। ਇਹ ਪਰ ਦੋਵੇਂ ਕਿਉਂ ਰੱਖ ਲਏ ਵੀ ਇਹ ਘੋੜਾ ਦਾ ਇੱਕ ਸਾਂਭ ਲਏ ਅੱਗੇ ਕਈ ਬਹੁਤ ਹੋ ਜਾਂਦਾ ਵਾ?
ਉਹ ਵੇਖੋ ਜੀ, ਰੱਖੇ ਤਾਂ ਮੈਂ ਤਾਂ ਵੀ ਇੱਕ ਇਰਾਦਾ ਸੀ ਵਿਕਾਊ ਦਾ।
ਹਾਂਜੀ।
ਜਦੋਂ ਕੋਈ ਆਉਂਦਾ ਉਦੋਂ ਕਹਿ ਜਾਂਦਾ ਜੀ ਜਾਂ ਤਾਂ ਘੋੜੀ ਲਓ ਵਿੱਚ ਇੱਕ ਨਗ, ਫਿਰ ਮੈਂ ਕਿਹਾ ਵੀ ਬੁੜੀ ਮਰੀ ਕੁੜੀ ਜਾਂ ਵੀ ਫਾਇਦਾ ਕੀ ਹੋਇਆ, ਫਿਰ ਇਹ ਕਿਉਂ ਘਰੋਂ ਕੱਢੀਏ ਆਪਾਂ, ਤਾਂ ਇੱਕ ਆਪਾਂ ਸੇਲ ਕਰ ਦਿਆਂਗੇ ਵੱਡਾ।
ਹਾਂਜੀ। ਹਾਂ, ਠੀਕ ਹੈ ਜੀ। ਵੀ ਹੁਣ ਵੀ ਤਿਆਰ ਹੈਗਾ ਵੀ ਇਰਾਦਾ ਜੇ ਕਿਸੇ ਨੇ ਲੈਣਾ ਹੋਵੇ ਹਨਾ?
ਦੇ ਦੇ ਦਿਆਂਗੇ ਜੀ ਇੱਕ।
ਠੀਕ ਆ।
ਬੱਚੇ ਚੰਗੇ ਆਉਣਗੇ। ਮੈਂ ਇਹ ਖੂਨ ਸੋਧ ਸੋਧ ਕੇ ਬਣਾਇਆ।
ਅੱਛਾ ਜੀ।
ਹਾਂ
ਠੀਕ ਹੈ। ਤੇ ਇਹ ਜਿਹੜੀ ਹੁਣ ਘੋੜੀ ਹੁਣ ਆਪਾਂ ਜਿਹੜੀ ਹੁਣ ਲਿਆਂਦੀ ਆ ਬਾਪੂ, ਇਹ ਹੁਣ ਫਿਰ ਬੱਚਿਆਂ ਵਾਸਤੇ ਰੱਖੀ ਆ ਵੀ ਅੱਗੇ ਬੱਚੇ ਇਹ ਤੋਂ ਲੈਣੇ ਆ?
ਹਾਂਜੀ। ਉਹ ਵੇਖੋ ਜੀ, ਮੈਂ ਹੁਣ ਉਹ ਭੈਣ ਭਰਾ, ਮੈਂ ਇਹਨਾਂ ਨੂੰ ਤਾਂ ਨਹੀਂ ਉਹ ਘੋੜੀ 'ਤੇ ਛੱਡਿਆ, ਹੁਣ ਇਹਨੂੰ ਮਿਲਾਵਾਂਗੇ ਇਸ ਤੋਂ ਘੋੜੇ ਤੋਂ।
ਠੀਕ ਹੈ ਜੀ, ਸਹੀ ਆ। ਤੇ ਜਿਹੜਾ ਦੂਜਾ ਆਪਾਂ ਹੁਣ ਲਿਆਂਦਾ ਘੋੜਾ ਤੇ?
ਉਹ ਘੋੜਾ ਜੀ ਬਹੁਤ ਚੰਗਾ, ਉਹ ਤਾਂ ਉਹ ਬੰਦਾ ਫਿਰ ਦਿਲ ਛੱਡੀ ਬੈਠਾ ਹੀ, ਮੈਂ ਕਿਹਾ ਕੋਈ ਨਾ ਘੱਲ ਦਿਓ।
ਹਾਂਜੀ। ਠੀਕ ਆ।
ਉਹਨੂੰ ਹੋਈ ਆ ਸਰਾ ਦਾ ਟੱਕ।
ਅੱਛਾ ਜੀ।
ਮੈਂ ਕਿਹਾ ਦਵਾਈ ਦੂਈ ਦੇ ਕੇ ਵੇਖਾਂਗੇ, ਨਹੀਂ ਤਾਂ ਚਲੋ ਫਿਰਦਾ ਰਹੂਗਾ।
ਹਾਂ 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 ਹਾਂ। ਠੀਕ ਹੈ ਜੀ। ਉਹ ਉਹ ਵਾਹਵਾ ਉਮਰ ਦਾ ਜਾਂ ਹਿਸਾਬ ਦੀ ਉਮਰ ਹੀ ਹੈ ਜੀ ਉਹਦੀ?
ਉਹ ਜੀ ਮੇਰਾ ਖਿਆਲ ਆ ਹੋਊਗਾ ਤੇਰਾਂ ਚੌਦਾਂ ਸਾਲ ਦਾ।
ਠੀਕ ਹੈ ਜੀ। ਆਪਾਂ ਬਾਪੂ ਅੰਦਰ ਨੂੰ ਚੱਲਦੇ ਹਾਂ ਆਪਣੇ ਘੋੜਿਆਂ ਕੋਲੇ, ਜੇ ਆਪਾਂ ਸ਼ੌਕੀਨ ਬੰਦਾ ਚਾਹੁੰਦਾ ਹੋਵੇ ਲੈਣਾ, ਆਪਾਂ ਦੋਵੇਂ ਘੋੜੇ ਦਿਖਾ ਦਈਏ ਹਨਾ।
ਉਹ ਉਹ ਤੁਹਾਡੇ ਘੋੜੇ ਆ ਜੀ, ਇਹ ਗੱਲ ਕਿਹੜੀ ਆ?
ਚਲੋ ਬਈ ਅੰਦਰ ਨੂੰ ਆ ਜਾਓ ਬਾਈ, ਕਿਉਂਕਿ ਜਿਹੜੇ ਬੰਦੇ ਨੇ ਸ਼ੌਕੀਨ ਨੇ ਵੇਖਣਾ ਵਾ ਵੀ ਹਾਂ ਵੀ ਜੇ ਕੋਈ ਖਰੀਦਣਾ ਚਾਹੁੰਦਾ ਹਨਾ।
ਹਾਂਜੀ ਹਾਂ ਜੀ, ਗਰੰਟੀ ਆ, ਇਹ ਕੋਈ ਗੱਲ ਹੈ ਨਹੀਂ ਵੀ ਝੂਠ ਵਾਲੀ ਵੀ ਹੋਰ ਘੋੜਾ ਮਿਲਾਇਆ ਜਾਂ ਘੋੜੀ ਵੀ ਮੱਝੂ ਕਿਆਂ ਵਾਲੀ ਸੀ ਵਿੱਚੋਂ ਮੈਂ ਲਿਆਈ ਮੁਕਤਸਰ ਤੋਂ,
ਅੱਛਾ ਜੀ।
ਅਤੇ ਉਹ ਘੋੜੀ ਨੇ ਮੇਰੇ ਕੋਲੇ ਤਿੰਨ ਬੱਚੇ ਦਿੱਤੇ, ਦੋ ਘੋੜੀਆਂ।
ਹਾਂਜੀ। ਹਾਂ।
ਘੋੜਾ ਇੱਕ ਮੈਂ ਲਿਆਈ ਬਲੋਤਰੇ ਤੋਂ, ਉਹ ਸੀਗਾ ਸਿੰਧੀ ਡੱਬਾ, ਹਜੇ ਵੀ ਉਹਦੀ ਅਣਸ ਹੈਗੀ।
ਠੀਕ ਆ।
ਉਹ ਜਿਹੜਾ ਉੱਥੇ ਆ ਘੋੜਾ ਹਜ਼ੂਰ ਸਾਹਿਬ ਅਮੋਲ, ਉਹ ਇੱਥੋਂ ਗਿਆ।
ਹਾਂਜੀ। ਠੀਕ ਆ, ਠੀਕ ਆ।
ਵਾਹਿਗੁਰੂ।
ਆ ਬਾਪੂ ਹੁਣੀ ਤਿਆਰ ਕੀਤਾ ਫਿਰ ਦਰਵਾਜ਼ਾ?
ਇਹ ਐਕਤੀ ਜੀ। ਹਾਂ,
ਆ ਆ ਆਪਣੇ ਇਹੀ ਆ ਜਾਨਵਰ ਆ ਦੋਵੇਂ ਜਿਹੜੇ ਫੋਟੋ ਵਾਲੇ?
ਇਹ ਇਹ ਜੀ ਇਹਨਾਂ ਦੀਆਂ ਭੈਣਾਂ, ਇਹਨਾਂ ਘੋੜਿਆਂ ਦੀਆਂ।
ਅੱਛਾ। ਅੱਛਾ ਜੀ, ਭੈਣਾਂ ਇਹਨਾਂ ਦੀਆਂ।
ਹਾਂ
ਠੀਕ ਆ। ਆ ਜਾਓ ਜੀ। ਬਾਪੂ ਜਿਵੇਂ ਕਹਿੰਦਾ ਹੁੰਦਾ ਵੀ ਕੰਨ ਖੁੱਲਿਆਂ ਵਾਲਾ, ਇਹਦੇ ਕੰਨ ਪੂਰੇ ਖੁੱਲੇ ਆ ਹਨਾ ਬਾਪੂ?
ਹਾਂਜੀ।
ਇਹਨਾਂ ਚੋਂ ਵੱਡਾ ਕਿਹੜਾ ਜੀ?
ਉਹ ਜੀ ਉਹ ਨੀਲਾ।
ਅੱਛਾ, ਉਹ ਵੱਡਾ ਵਾ, ਇਹ ਛੋਟਾ।
ਹਾਂ ਹਾਂ, ਇੱਕ ਝੋਲੀ ਉਹ ਵੱਡਾ।
ਠੀਕ ਆ ਜੀ, ਠੀਕ ਆ। ਵੀ ਅੱਗੜ ਪਿਛੜੀ ਆ ਦੋਨੋਂ ਆਏ।
ਹਾਂਜੀ।
ਠੀਕ ਹੈ। ਬਹਿ ਜਾਓ ਬਾਪੂ, ਬਹਿ ਜਾਓ ਤੁਸੀਂ ਤਾਂ, ਕੋਈ ਨਹੀਂ।
ਸੈਕਟਰੀ ਸਾਹਿਬ ਤੂੰ ਵੀ ਲਿਆ ਕੁਰਸੀ।
ਲੈ ਆ ਕੁਰਸੀ ਬਾਈ। ਇਹ ਇਹ ਕਿੰਨੇ ਕਿੰਨੇ ਟਾਈਮ ਦੇ ਹੋ ਗਏ ਬਾਪੂ?
ਆ ਆ ਉਹ ਹੋ ਗਿਆ ਹੋ ਗਿਆ ਛੇ ਜਾਂ ਸੱਤ ਸਾਲ ਦਾ ਜੀ। ਆ ਇੱਕ ਸਾਲ ਛੋਟਾ ਝੋਲੀ।
ਹਾਂ, ਠੀਕ ਆ।
ਹਾਂ,
ਇਹ ਫਿਰ ਹਜੇ ਇਹਨਾਂ ਦਾ ਰਿਜ਼ਲਟ ਆ ਗਿਆ ਆਪਣੇ ਬੱਚਿਆਂ ਦਾ, ਇਹਨਾਂ ਦਾ ਕੋਈ ਕਿ ਨਹੀਂ ਹਜੇ ਆਇਆ?
ਇੱਕ ਘੋੜੀ ਦਾ ਆਇਆ ਜੀ।
ਅੱਛਾ,
ਇਹ ਐਸ ਘੋੜੇ ਨੇ ਤੋਂ ਦੋ ਮਲਾਈਆਂ ਸੀ, ਇੱਕ ਤਾਂ ਮੋਗੇ ਲਿਓ ਘੋੜੀ ਆਈ ਸੀ ਅਤੇ ਇੱਕ ਮੈਂ ਸਿੰਧੀ ਲਿਆ ਸੀਗਾ ਰਾਜਸਥਾਨ ਚੋਂ, ਉੱਥੋਂ ਬਾਹਠ ਮਿਲਿਆ।
ਹਾਂਜੀ, ਠੀਕ ਹੈ ਜੀ,
ਉਹ ਫਿਰ ਆਉਂਦਾ ਛੱਡਤਾ, ਉਹ ਗਹਿਰੀ ਮਹੀਨੇ ਸੂ ਪਈ ਹੈ।
ਠੀਕ ਹੈ ਜੀ।
ਬਹੁਤਾਂ ਦੇ ਵੀ ਜੀ ਘੋੜਾ ਛਡਾਉਣਾ, ਮੈਂ ਕਿਹਾ ਵੀ ਉਹਨਾਂ ਚੱਕਰ ਨਹੀਂ ਜਿੰਨਾ ਚੱਕਰ ਤੋਰੀ ਦੇ ਨਹੀਂ, ਪਰ ਤੋਰਨ ਵਾਲੇ ਸਵਾਰ ਨਹੀਂ ਕੋਈ ਮਿਲੇ ਮੈਨੂੰ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਆਪਦੀ ਵਰਗੀ ਜਿਹੜੀ ਸਵਾਰੀ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਜੀ ਸਵਾਰੀ ਮਿਲੇ, ਉਹ ਤਾਂ ਮਿਲਦੀ ਨਹੀਂ ਹੈ ਨਾ।
ਨਾ ਜੀ ਨਾ, ਹਾਂ ਨਾ ਜੀ, ਵਾਗਾਂ ਹੀ ਨਹੀਂ ਫੜਨ ਆਉਂਦੀਆਂ ਹੁਣ ਵਾਲਿਆਂ ਨੂੰ, ਅੱਜ ਪਾੜ ਕੇ ਵਾਗਾਂ ਪੈਂਦੇ ਆ
ਹਾਂਜੀ, ਵਾਗ ਵੀ ਤੁਸੀਂ ਦੱਸਦੇ ਹੁੰਦੇ ਵੀ ਇੱਕ ਇੱਕ ਹੱਥ ਨਾਲ ਫੜੀ ਹੋਵੇ ਹਨਾ ਜੀ, ਫੇਰ ਹੀ।
ਇੱਕ ਹੱਥ 'ਚ ਬਸ। ਹਾਂ, ਜਦੋਂ ਘੋੜੇ ਦਾ ਮੂੰਹ ਸਿੱਧਾ ਹੋ ਗਿਆ, ਘੋੜੇ ਨੂੰ ਅੱਡੀ ਲਾਓ ਮਾੜੀ ਮੋਟੀ ਜਾਂ ਬੋਲੋ, ਜਦੋਂ ਘੋੜਾ ਸਵਾਰ ਨਾਲ ਰਲ ਗਿਆ ਉਦੋਂ ਆਪੇ ਹੀ ਪੈਰ ਲੈਣ ਲੱਗ ਜੂਗਾ।
ਠੀਕ ਹੈ, ਠੀਕ ਹੈ ਜੀ। ਇਹਨਾਂ ਦਾ ਇਹਨਾਂ ਦਾ ਕੱਦ ਕਿੰਨਾ ਹੈਗਾ ਜੀ ਦੋਨਾਂ ਦਾ?
ਉਹ ਵੇਖੋ ਜੀ, ਇੰਨਾ ਤਾਂ ਨਹੀਂ ਮੈਂ ਉਹ ਚੌਂਹਠ ਹੋਊਗਾ,
ਹਾਂਜੀ,
ਆਹ ਮੇਰਾ ਖਿਆਲ ਪੈਂਹਠ ਹੋਊਗਾ।
ਇਹ ਪੈਂਹਠ ਹੋਊਗਾ। ਹਾਂ, ਇਹ ਪੈਂਟ ਸ਼ਰਟ ਹੈਗਾ ਵਾ, ਇਹਦਾ ਉਹਦੇ ਨਾਲੋਂ ਜ਼ਿਆਦਾ ਹੀ ਲੱਗਦਾ ਕੱਦ ਹਨਾ।
ਹਾਂ ਹਾਂਜੀ।
ਇਹ ਇਹ ਵੇਖੋ ਜਿਵੇਂ ਇੱਕੋ ਮਾਂ ਵੱਲੋਂ ਆ, ਰੰਗਾਂ ਦਾ ਬੜਾ ਫਰਕ ਆਇਆ ਹਨਾ ਬਾਪੂ?
ਇਹ ਸ੍ਰੀਮਾਨ ਜੀ ਆ, ਇਹਨੇ ਵੀ ਨੀਲਾ ਹੋ ਜਾਣਾ, ਇਹ ਦੁੱਧ ਗਿਆ ਹੋ ਜਾਂਦੇ ਜਦੋਂ ਨੌ ਦਸ ਸਾਲ ਦੇ ਹੋ ਜਾਣ।
ਅੱਛਾ ਜੀ,
ਹੁਣ ਇਹ ਜਿਉਂ ਜਿਉਂ ਹਜੇ ਵੀ ਮਾੜਾ ਮੋਟਾ ਕਾਠ ਕਰਨਗੇ।
ਠੀਕ ਆ, ਠੀਕ ਆ। ਤੇ ਇਹਨਾਂ ਚੋਂ ਆਪਾਂ ਵੇਚਣਾ ਕਿਹੜਾ ਜੀ?
ਕਿਹੜਾ ਦੇ ਦਈਏ ਦੱਸੋ, ਦੋਨੇ ਹੀ ਚੰਗੇ
<laughs> ਦੋਨੋਂ ਚੰਗੇ ਆ, ਇਹ ਤਾਂ ਹੈ ਜੀ। ਆਪਾਂ ਨੂੰ ਤਾਂ ਉਹ ਜਿਵੇਂ ਕਹਿੰਦੇ ਮਾਂ ਨੂੰ ਤਾਂ ਸਾਰੇ ਪੁੱਤ ਹੀ ਪਿਆਰੇ ਹੁੰਦੇ ਆ ਹਨਾ, ਉਹ ਗੱਲ ਆ ਵੀ ਆਪਾਂ ਨੂੰ ਤਾਂ ਸਾਰੇ ਹੀ ਪਿਆਰੇ ਆ।
ਸਾਰੇ ਜੀ ਸਾਰੇ।
ਤੇ ਫੇਰ ਵੀ
ਆ ਆ ਦੇ ਦਿਆਂਗੇ ਆਪਾਂ।
ਆਹਾ ਜੀ, ਠੀਕ ਆ।
ਹਾਂਜੀ।
ਲਓ ਵੀ ਆਹ ਜਾਨਵਰ ਜਿਹੜਾ ਬਾਪੂ ਦਾ ਹੈਗਾ ਵਾ, ਜੇ ਕੋਈ ਸ਼ੌਕੀਨ ਬੰਦਾ ਹੋਇਆ ਤਾਂ ਸੰਪਰਕ ਕਰਿਓ ਬਾਪੂ ਨਾਲ, ਤੇ ਇਹ ਜਾਨਵਰ ਬਾਪੂ ਕਹਿੰਦਾ ਆਪਾਂ ਦੇ ਦਿਆਂਗੇ। ਵੈਸੇ ਤਾਂ ਸੀਲ ਠੰਡੇ ਬਹੁਤ ਆ ਦੋਨੋਂ ਹਨਾ।
ਜੈਰੇ ਜੀ ਨਾ ਵੱਢਣ ਨਾ ਕਰਨ, ਕਈ ਘੋੜੇ ਐਸੇ ਛੋਰੇ ਟੱਟੂ ਦਲਤੇ ਹੀ ਕਰੀ ਜਾਂਦੇ, ਮਜਾਲ ਕੀ ਲੱਤ ਮਾਰ ਜਾਣ।
ਹਾਂਜੀ ਹਾਂਜੀ ਹਾਂਜੀ। ਨਹੀਂ, ਬੜੇ ਬੜੇ ਠੰਡੇ, ਅੱਗੇ ਵੀ ਆਪਾਂ ਕਿੰਨੇ ਟਾਈਮ ਦੇ ਫਿਰਦੇ ਆ।
ਹਾਂ,
ਇੱਕ ਬਾਪੂ ਆਹ ਝੋਟਾ ਤੁਹਾਡਾ ਨਿੱਕੀ ਲੱਤ ਵਾਲਾ, ਛੋਟੀ ਗੋਡੀ ਦਾ ਕਹਿੰਦੇ ਆ ਨਾ ਉਹ ਹਨਾ?
ਇਹ ਇਹ ਜੀ ਨੀਲੀ ਬਾਰ ਦਾ ਇਹ ਆਇਆ ਸੀਗਾ ਝੋਟਾ ਦਾ ਪਿਓ ਜੀਤੇ ਦਰਿਆ ਕੋਲੋਂ।
ਅੱਛਾ ਜੀ, ਅੱਛਾ ਜੀ, ਠੀਕ ਆ।
ਹੁਣ ਮੈਂ ਤਾਂ ਸੰਭਾਈ, ਹੁਣ ਗੱਲ ਸੁਣੋ ਜੀ।
ਲਓ ਵੀ ਬਾਪੂ ਨਾਲ ਥੋੜੀ ਜਿਹੀ ਗੱਲਬਾਤ ਸੀ, ਕਿਉਂਕਿ ਟਾਈਮ ਸਾਡੇ ਕੋਲੇ ਹੁਣ ਹੈਗਾ ਖਿੱਚਵਾਂ, ਹਨੇਰਾ ਜਿਹਾ ਹੋ ਚੱਲਿਆ। ਵੀਡੀਓ ਵੀ ਬਾਪੂ ਹੁਣ ਹਨੇਰੇ ਜਿਹੇ 'ਚ ਬਣਨੀ ਉਹ ਜੀ ਹੋ ਜਾਣੀ ਆ, ਫੇਰ ਕਿਸੇ ਦਿਨ ਫੇਰ ਬੈਠਾਂਗੇ ਹਨਾ।
ਹਾਂਜੀ, ਕੋਈ ਨਾ ਕੋਈ ਨਾ, ਹਾਂ ਕੋਈ ਨਾ ਕੋਈ ਨਾ।
ਧੰਨਵਾਦ ਜੀ।